ਦਾ ਇਹ ਅਰਥ ਹੈ। ਫਤਿਹ ਹੋਵੇ ਸਤਿਗੁਰੂ ਕੀ, ਵਾਹਿਗੁਰੂ ਜੀ ਕੀ ਫਤਿਹ ਹੈ। ਤੇ ਖਾਲਸਾ ਅਕਾਲ ਪੁਰਖ ਕੀ ਫੌਜ, ਵਾਹਿਗੁਰੂ ਜੀ ਕਾ ਖਾਲਸਾ ਹੈ। ਇਸ ਕਰਕੇ ਗੁਰਸਿੱਖ ਆਪਾਂ ਪਹਿਲਾਂ ਤਾਂ ਪੰਥ ਦੀ ਤਾਬਿਆ 'ਚ ਗੁਰਮਤ ਗੁਰਸਿੱਖੀ ਜਿਹੜਾ ਨਿਤਨੇਮ ਹੈ ਸਵੇਰ ਸ਼ਾਮ ਦਾ, ਉਹ ਆਪਣੇ ਭਾਈ ਕੰਠ ਹੋਣਾ ਚਾਹੀਦਾ। ਜਿਹੜੇ ਹੋਰ ਵਿੱਦਿਆ ਪੜ੍ਹਾਈਆਂ ਸਭ ਪੜ੍ਹ ਰਹੇ ਆ, ਉਹ ਸੰਥਿਆ ਕਰਕੇ ਬਾਣੀ ਵੀ ਕੰਠ ਕਰ ਸਕਦੇ ਆ। ਸਾਹਿਬ ਕਹਿੰਦੇ ਸਿੱਖ ਗੁਰੂ ਕਾ ਹੋਏ ਕੈ ਜਪਜੀ ਕੰਠ ਨਾ ਕੀਨ, ਤੰਦੋ ਬਿਨ ਤੁਖ ਕਾਮ ਕਹੇ ਤੈਸੇ ਸਿੱਖ ਕੋ ਚੀਨ। ਗੁਰੂ ਕਾ ਸਿੱਖ ਹੋ ਕੇ ਪੜ੍ਹਦਾ ਵੀ ਹੈ, ਸਿਮਰਦਾ ਵੀ ਹੈ, ਪਰ ਜਪਜੀ ਸਾਹਿਬ ਕੰਠ ਨਹੀਂ ਹੋਇਆ। ਸਾਹਿਬ ਕਹਿੰਦੇ ਭਾਈ ਬਾਣੀ ਤੋਂ ਬਿਨਾਂ ਕੇਵਲ ਬਾਣਾ, ਜਾਂ ਉਹਨੂੰ ਕਹਿ ਦਿੱਤਾ ਵੀ ਜੇ ਕਿਸੇ ਵੀ ਧਰਮ ਦਾ ਰੂਪ ਬਣਾ ਕੇ ਉਹਦੇ ਕਾਇਦੇ ਕਾਨੂੰਨਾਂ ਤੇ ਕੋਈ ਨਹੀਂ ਚੱਲਦਾ ਤਾਂ ਇਹਨੂੰ ਹੀ ਭੇਖ ਵਿਖਾਏ ਗਿਆ। ਸਾਹਿਬ ਕਹਿੰਦੇ ਜਗਤ ਸੰਸਾਰ ਦੇ ਵਿੱਚ ਉਹਦੀ ਖਿਆਤੀ ਹੋ ਜਾਵੇਗੀ, ਪਰ ਅੰਤਕਾਲ ਕਾਤੀ ਕੱਟਿਓ ਵਾਸ ਨਰਕ ਮੋਲੀ। ਲੋਕ ਸੁਖੀਆ ਤੇ ਪਰਲੋਕ ਸੁਹੇਲਾ ਉਹ ਅਕਾਲ ਪੁਰਖ ਨੇ ਆਪਣੇ ਪੰਥ ਦੀ ਤਾਬਿਆ ਵਿੱਚ ਕੀਤਾ ਹੈ। ਆਓ ਆਪਾਂ ਸਾਰੇ ਹੀ ਭਾਈ ਜਿੰਨੇ ਵੀ ਗੁਰਸਿੱਖ ਨਿਤਨੇਮੀ ਆ, ਸਭ ਤੋਂ ਪਹਿਲਾਂ ਤਾਂ ਰੋਜ਼ ਜਦੋਂ ਨਿਤਨੇਮ ਭਗਤੀ ਸ਼ਕਤੀ ਤੋਂ ਅਰਦਾਸ ਕਰਕੇ ਉੱਠਦੇ ਹੋ, ਉਹਦੇ ਵਿੱਚ ਇਹ ਜ਼ਰੂਰ ਜੋੜੋ ਕਿ ਸੱਚੇ ਸਾਹਿਬ ਆਪਣੇ ਪੰਥ ਦੀ ਸਦਾ ਚੜ੍ਹਦੀ ਕਲਾ ਵਿਜੈ ਹੋਵੇ। ਜਰਨੈਲਾਂ ਦੀ, ਸੰਗਤਾਂ ਦੀ, ਫੌਜਾਂ ਦੀ ਰੋਜ਼ ਭਾਈ ਅਰਦਾਸ ਕਰਿਆ ਕਰੋ। ਤੇ ਜੇ ਅਕਾਲ ਪੁਰਖ ਨੇ ਕਿਹਾ ਵੀ 1400 ਸਹੰਸਰ ਵਰਖ ਲਓ ਰਾਜ ਐਸਾ ਹੋਏ, 1400 ਹਜ਼ਾਰ ਸਾਲ ਉਹਦੇ ਅਸਤ ਲਓ ਰਾਜ। ਇਹ ਤਿੰਨਾਂ ਦਰਬਾਰਾਂ ਦਾ ਬਚਨ ਹੈ। ਨੇਕ ਲੰਕ ਵਜੀ ਡੰਕ ਚੜੂ ਦਲ ਰਵਿੰਦ ਜੀਓ ਰਵ ਇੰਦ, ਜਿੱਥੋਂ ਤੱਕ ਸੂਰਜ ਤੇ ਚੰਦਰਮਾ ਘੁੰਮਦੇ ਆ, ਸੱਤ ਸਮੁੰਦਰ ਸੱਤ ਦੀਪ ਨੌ ਖੰਡ। ਸਾਹਿਬ ਕਹਿੰਦੇ ਆਕਾਸ਼ਾਂ ਪਤਾਲਾਂ ਤੱਕ ਅਬਚਲ ਰਾਜ ਮਿਲਿਓ ਸੁਰਪੁਰ ਕੋ, ਦੇਵਤਿਆਂ ਦੇ ਲੋਕ ਤੱਕ ਖਾਲਸੇ ਦਾ ਬੋਲਬਾਲਾ ਹੋਵੇਗਾ। ਇਹ ਸਾਹਿਬ ਦੇ ਦਰਗਾਹੀ ਇਲਾਹੀ ਵਚਨ। ਤੇ ਜਦੋਂ ਸੰਪੂਰਨਤਾ ਹੋਈ ਸਰਬਲੋ ਮਹਾਰਾਜ ਵਿੱਚ ਵੀ ਇਹੋ ਹੀ ਕਹਿ ਰਹੇ ਆ, ਫਤਿਹ ਹੋਵੇ ਸਤਿਗੁਰੂ ਕੀ ਉਹਦੇ ਅਸਤ ਲਓ ਰਾਜ। ਤਾਂ ਧੰਨ ਸਤਿਗੁਰੂ ਤੇਗ ਬਹਾਦਰ ਸਾਹਿਬ, ਦਾਦਾ ਸਤਿਗੁਰੂ ਜੀਓ, ਮਾਤਾ ਗੁਜਰ ਕੌਰ ਜੀਓ, ਆਪ ਜੀ ਨੇ ਮਿਹਰਾਮਤ ਕਰਨੀ। ਸ਼ਹੀਦੋ ਸਿੰਘੋ ਸਦਾ ਹੀ ਗੁਰੂ ਘਰ ਗੁਰੂ ਪੰਥ ਦੀ ਸੇਵਾ ਤਾਬਿਆ, ਚਰਨ ਸ਼ਰਨ ਓਟ ਆਸਰੇ ਹੁਕਮ ਭਾਣੇ ਵਿੱਚ ਰੱਖਣਾ।
ਸਦਾ ਹੀ ਪੰਥ ਦਾ ਪ੍ਰਚਾਰ ਪ੍ਰਸਾਰ, ਅੰਮ੍ਰਿਤ ਸੰਚਾਰ ਕਰਨ ਦੇ ਬਲ ਉਦਮ, ਭਗਤੀ ਸ਼ਕਤੀ ਪ੍ਰਦਾਨ ਕਰਨੀ। ਬਹੁਤ ਮਿਹਰਾਮਤ ਹੋਈ। ਸ਼ਹੀਦਾਂ ਨੇ, ਗੁਰਸਿੱਖਾਂ ਨੇ ਅਸੀਸਾਂ ਬਖਸ਼ ਕੇ ਤੇ ਇਤਨੇ ਵੱਡੇ ਭਾਈ ਸਾਹਿਬ ਦੀ ਸਮਾਗਮ ਜੋੜ ਮੇਲਿਆਂ ਤੇ ਹਾਜ਼ਰ ਹੋਣ ਦਾ ਬਲ ਬਖਸ਼ਿਆ। ਪ੍ਰਵਾਨ ਕਰਨੇ, ਮਿਹਰਾਮਤ ਕਰਨੀ। ਦੇਹੋ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ।